ਦੁਨੀਆ ਦੇ ਵਿੱਚ ਫਰਾਡ ਕਰਨ ਦੇ ਨਵੇਂ-ਨਵੇਂ ਤਰੀਕੇ ਆ ਗਏ ਨੇ। ਮਾਰਕੀਟ ਦੇ ਵਿੱਚ ਡੱਬੂ ਪੀਰ ਆ ਗਏ ਨੇ। ਇਸ ਤਰ੍ਹਾਂ ਦੀਆਂ ਗੱਲਾਂ ਕਰਨਗੇ ਕਿ ਅਗਲੇ ਨੂੰ ਹੈਰਾਨ ਕਰ ਦੇਣਗੇ ਕਿ ਮੈਂ ਆਹ ਵੀ ਕਰ ਸਕਣਾ ਵਾਂ, ਮੈਂ ਆਹ ਵੀ ਕਰ ਸਕਣਾ ਵਾਂ। ਲੇਕਿਨ ਸਾਨੂੰ ਲੋਕਾਂ ਨੂੰ ਦੇਖਣਾ ਚਾਹੀਦਾ ਹੈ, ਸਾਨੂੰ ਲੋਕਾਂ ਨੂੰ ਸਮਝਣਾ ਚਾਹੀਦਾ ਹੈ। ਅੱਜ ਗੱਲ ਕਰਾਂਗੇ ਕਿ ਚੜ੍ਹਦੇ ਪੰਜਾਬ ਦੇ ਵਿੱਚ ਇੱਕ ਢੋਂਗੀ ਬਾਬਾ ਆਇਆ ਹੈ, ਜਿਹਦੀ ਗੱਲ ਕੀਤੀ ਜਾ ਰਹੀ ਹੈ ਕਿ ਇਹ ਵੀਜ਼ੇ ਵਾਲਾ ਬਾਬਾ ਹੈ। ਤੇ ਅੱਜ ਇਸੇ ਹਵਾਲੇ ਨਾਲ ਵੀਡੀਓ ਦੇਖਣੇ ਆਂ, ਵੀਡੀਓ ਤੋਂ ਬਾਅਦ ਕਰਨੇ ਆਂ ਗੱਲਬਾਤ। ਵੀਡੀਓ ਦੀ ਤਰਫ ਵਧਣ ਤੋਂ ਪਹਿਲੇ ਤੁਹਾਡੇ ਅੱਗੇ ਗੁਜ਼ਾਰਿਸ਼, ਅਗਰ ਚੈਨਲ ਤੇ ਨਵੇਂ ਹੋ ਤੇ ਚੈਨਲ ਨੂੰ ਸਬਸਕ੍ਰਾਈਬ ਕਰੋ, ਨਾਲ ਬਣੇ ਬੈਲ ਆਈਕਨ ਨੂੰ ਵੀ ਦਬਾਓ ਤਾਂ ਕਿ ਤੁਹਾਨੂੰ ਆਉਣ ਵਾਲੀ ਹਰ ਵੀਡੀਓ ਸਭ ਤੋਂ ਪਹਿਲੇ ਮਿਲਦੀ ਰਹੇ। ਚਲਿਏ ਵੀਡੀਓ ਸ਼ੁਰੂ ਕਰਦੇ ਹਾਂ। 1, 2, 3, ਗੋ।
ਜਦੋਂ ਵੀਜ਼ੇ ਦੀ ਕੋਈ ਬੰਦਾ ਇਹ ਕਹਦੇ ਮੈਂ ਤੇਰੇ ਪਾਸਪੋਰਟ ਨੂੰ ਹੱਥ ਲਾਤਾ ਤੇ ਜਾ ਤੇਰਾ ਵੀਜ਼ਾ ਆ ਜਾਊਗਾ। ਮੈਨੂੰ ਇਹ ਪਤਾ ਲੱਗਿਆ ਕਿ ਇਹਨਾਂ ਦਾ ਜਿਹੜੇ ਬਾਬਾ ਜੀ ਨੇ, ਜਿਹੜੇ ਇੱਥੇ ਸਾਈਂ ਜੀ ਜਿਹੜੇ ਹੈਗੇ ਆ, ਉਹਨਾਂ ਦਾ ਕਹਿੰਦੇ ਆਪਦਾ ਅਮਰੀਕਾ ਦਾ ਵੀਜ਼ਾ ਨਹੀਂ ਮਿਲਿਆ ਹੋਇਆ। ਕਿ ਐਵੇਂ ਹੀ ਰਾਮ ਰਹੀਮ ਦਾ ਮਸਲਾ ਸੀਗਾ, ਐਵੇਂ ਹੀ ਬਹੁਤ ਸਾਰੇ ਹੋਰ ਬਾਬੇ ਆ ਜਿਹੜੇ ਹੱਟੀ ਚਲਾਈ ਜਾਂਦੇ ਆ, ਤੁਹਾਡੀ ਆਸਥਾ ਨਾਲ ਖੇਡਦੇ ਆ। ਇਹ ਲੋਕ ਉਹ ਨੇ ਵੀ 100 ਬੰਦੇ ਨੂੰ ਕਹਿਤਾ ਵੀ ਤੇਰਾ ਵੀਜ਼ਾ ਆ ਜਾਊਗਾ, ਹੋ ਸਕਦਾ 20-25 ਦੇ ਵੈਸੇ ਹੀ ਆਉਣਾ ਹੋਵੇ ਉਹ ਜਦੋਂ ਫਿਰ ਉਹ ਜਿਹਦਾ ਆ ਗਿਆ, ਉਹ ਖੋਲ੍ਹ ਕੇ ਦੇਖਦਾ, ਉਹ ਕਹਿੰਦਾ ਵੀ ਲੈ ਬਈ ਇਹ ਕਿਰਪਾ ਤਾਂ ਉਧਰੋਂ ਹੋਈ ਹੈ।
ਜੀ। ਵੀ ਆ ਗਿਆ,
ਕੁੜੀ ਕਿੰਨਾ ਸੋਹਣਾ ਕਹਿੰਦੀ ਹੈ ਵੀ ਪੈਸੇ ਖਰਚੇ ਹੁੰਦੇ ਤਾਂ ਦੁੱਖ ਨਹੀਂ ਸੀ, ਆਸਥਾ ਖਰਚੀ ਸੀ। ਜੇ ਮੈਂ ਪੈਸੇ ਦੇ ਦਿਆਂ ਕਿਸੇ ਕੰਮ ਵਾਸਤੇ, ਲਾਸ ਹੋ ਜੇ ਕੋਈ ਗੱਲ ਨਹੀਂ, ਜਦੋਂ ਦਿਲ ਟੁੱਟਦਾ ਨਾ ਉਹ ਬਹੁਤ ਮਾੜੀ ਚੀਜ਼ ਹੈ। ਜੇ ਤੁਸੀਂ ਐਡੀ ਪਹੁੰਚੀ ਬ੍ਰਹਮ ਗਿਆਨੀ ਅਵਸਥਾ ਚੋਂ, ਤੇ ਫਿਰ ਤੁਹਾਨੂੰ ਉਹ ਕੁੜੀ ਦਾ ਪਤਾ ਨਹੀਂ ਲੱਗਿਆ ਵੀ ਉਹਦੇ ਵੀਜ਼ਾ ਤਾਂ ਰਿਫਿਊਜ਼ ਹੈ ਉਹਦਾ, ਫਿਰ ਦੂਜੀ ਵਾਰੀ ਫਿਰ ਲਵਾਇਆ, ਫਿਰ ਰਿਫਿਊਜ਼ ਹੋ ਗਿਆ ਫਿਰ ਤੁਹਾਡਾ ਆਪਦਾ ਕਿਉਂ ਨਹੀਂ ਲੱਗਿਆ?
ਜੀ,
ਉਹ ਕੁੜੀ ਨੇ ਕਿਹਾ ਕਿ ਮੈਂ ਬਾਬਾ ਦੀਪ ਸਿੰਘ ਦੇ ਦਰ ਤੇ ਗਈ, ਮੈਨੂੰ ਸਭ ਕੁਝ ਮਿਲਿਆ। ਕਿਉਂ ਮਿਲਿਆ? ਉੱਥੇ ਪਾਠ ਹੋ ਰਿਹਾ ਹੋਣਾ ਨਾ ਸਾਰਾ ਦਿਨ ਰਾਤ, ਉਹ ਪੋਜ਼ਿਟਿਵ ਐਨਰਜੀਜ਼ ਨੇ ਉੱਥੇ। ਕਿ ਜਦੋਂ ਬੰਦਾ ਰੱਬ ਬਣ ਕੇ ਬੈਠਦਾ ਨਾ, ਸਵਾਲ ਉਹਦੇ ਤੇ। ਜੇ ਕੋਈ ਇਹ ਕਹੇ ਕਿ ਬਾਬਾ ਜੀ ਕੋਲੇ ਜਾਵਾਂਗੇ ਤੇ ਸਾਡੇ ਸਾਰੇ ਦੁੱਖ ਕੱਟੇ ਜਾਣਗੇ, ਦੁੱਖ ਤਾਂ ਬਾਬਾ ਆਪਦੇ ਨਹੀਂ ਕੱਟ ਸਕਦਾ। ਇੱਕ ਇੰਟਰਵਿਊ ਕੀਤਾ ਸੀ ਆਪਾਂ, ਉਹ ਅੱਡੀ ਝੂਠ ਬੋਲੀ ਜਾਂਦਾ ਮੈਂ ਤੁਹਾਡੇ ਚੋਂ ਭੂਤ ਕੱਢ ਦੂੰਗਾ। ਉਹ ਆਪਾਂ ਲੋਕਾਂ ਨੂੰ ਕਰਨਾ ਤਾਂ ਅਵੇਅਰ ਸੀ, ਉਹ ਭੂਤ ਪੈਸੇ ਵਾਲੇ ਕੱਢੀ ਜਾਂਦਾ ਲੋਕਾਂ
ਦੇ ਕੱਢੀ ਗਿਆ। MTV Punjab ਦੇਖ ਰਹੇ ਸਾਰੇ ਦਰਸ਼ਕਾਂ ਦਾ ਬਹੁਤ-ਬਹੁਤ ਸਵਾਗਤ। ਮੈਂ ਹੈਪੀ ਭਗਤਾ ਤੇ ਮੇਰੇ ਨਾਲ ਨੇ ਸੀਨੀਅਰ ਪੱਤਰਕਾਰ ਸਿਮਰਨਜੋਤ ਮੱਕੜ। ਸਿਮਰਨ ਜੀ, ਬਹੁਤ-ਬਹੁਤ ਸਵਾਗਤ ਹੈ।
ਧੰਨਵਾਦ ਭਗਤਾ ਜੀ।
ਬਾਕਰਪੁਰ ਵਾਲੇ ਬਾਬਾ ਜੀ ਬੜੇ ਚਰਚਾ ਦੇ ਵਿੱਚ ਰਹਿੰਦੇ ਨੇ, ਕਦੇ ਵੀਜ਼ੇ ਨੂੰ ਲੈ ਕੇ ਤੇ ਕਦੇ ਕਿਸੇ ਗੱਲ ਨੂੰ ਲੈ ਕੇ। ਹੁਣ ਇੱਕ ਨਵੀਂ ਵੀਡੀਓ ਸਾਹਮਣੇ ਆਈ, ਇੱਕ ਕੁੜੀ ਕਹਿ ਰਹੀ ਹੈ ਕਿ ਮੈਂ ਵੀਜ਼ਾ ਲਵਾਉਣ ਗਈ ਸੀ ਪਰ ਰਿਫਿਊਜ਼ਲ ਆ ਗਿਆ ਮੇਰਾ।
ਮੈਂ ਤਾਂ ਭਗਤਾ ਜੀ ਬਹੁਤ ਚਿਰ ਦਾ ਹੀ ਇਹ ਗੱਲ ਕਹਿਣਾ ਕਿ ਕਿਸੇ ਥਾਂ ਨਾਲ ਤੁਹਾਡੀ ਆਸਥਾ ਹੋ ਸਕਦੀ ਹੈ, ਐਨਰਜੀਜ਼ ਹੁੰਦੀਆਂ। ਮੈਂ ਪਹਿਲਾਂ ਵੀ ਇਹ ਗੱਲ ਕਹੀ ਸੀ ਕਿ ਉਸ ਥਾਂ ਬਾਰੇ ਆਪਾਂ ਕੋਈ ਗੱਲ ਨਹੀਂ ਕਰ ਰਹੇ ਕਿਸੇ ਨੇ ਕੋਈ ਮੰਦਰ ਗੁਰਦੁਆਰੇ ਜਾਂਦਾ ਹੈ, ਕੋਈ ਕਿਤੇ ਹੋਰ ਜਾਂਦਾ ਹੈ, ਹਰ ਬੰਦੇ ਦਾ ਆਪਦਾ ਨਿੱਜੀ ਵਿਚਾਰ ਹੈ।
ਜੀ।
ਪਰ ਜਦੋਂ ਬੰਦਾ ਰੱਬ ਬਣਨ ਦੀ ਕੋਸ਼ਿਸ਼ ਕਰਦਾ ਹੈ ਨਾ ਉਹਦੇ ਤੇ ਸਵਾਲੀਆ ਨਿਸ਼ਾਨ ਖੜੇ ਹੁੰਦੇ ਹੀ ਹੁੰਦੇ ਆ।
ਜੀ,
ਹੁਣ ਵੀਜ਼ਾ ਤਾਂ ਵੀਜ਼ਾ ਅਫਸਰ ਨੇ ਦੇਣਾ ਹੈ ਵੀਜ਼ਾ ਧਾਰਮਿਕ ਸਥਾਨਾਂ ਨੇ ਨਹੀਂ ਦੇਣਾਗਾ।
ਜੀ,
ਮੈਂ ਤਾਂ ਇਹ ਗੱਲ ਵੀ ਕਹਿਣਾ, ਜਿਹੜੇ ਗੁਰਦੁਆਰਿਆਂ 'ਚ ਜਹਾਜ਼ ਚੜ੍ਹਦੇ ਆ ਵੀ ਪਖੰਡ ਹੈ।
ਗੁਰੂ ਘਰਾਂ 'ਚ ਵੀ ਜਹਾਜ਼ ਚੜ੍ਹਦੇ ਆ, ਬਿਲਕੁਲ।
ਮੈਂ ਤਾਂ ਕਹਿਣਾ ਇਹ ਗੱਲ। ਹਾਂ, ਤੁਹਾਡੀਆਂ ਮਨੋਕਾਮਨਾਵਾਂ ਪੂਰੀਆਂ ਹੁੰਦੀਆਂ ਧਾਰਮਿਕ ਥਾਵਾਂ ਤੇ ਹੁੰਦੀਆਂ, ਆਸਥਾਵਾਨ ਲੋਕ ਜਿਹਨੂੰ ਕਿਤੇ ਪੁੱਤ ਦੀ ਦਾਤ ਮਿਲੀ ਜਾਂਦੀ ਉਹਨੂੰ ਮਿਲਦੀ ਹੋਣੀ ਹੈ, ਜਿਹਦਾ ਕਾਰੋਬਾਰ ਮੰਗਦਾ ਮਿਲਦਾ ਹੋਣਾ।
ਜੀ। ਨਹੀਂ, ਫਿਰ ਉਹ ਤਾਂ ਉਹ ਵੀ ਆਸਥਾ ਨਾਲ ਜੁੜੀ ਹੋਈ ਗੱਲ ਤਾਂ।
ਉਸ ਮੈਂ ਉਹੀ ਗੱਲ ਕਰ ਰਿਹਾ ਕਿ ਉਹ ਸਥਾਨ ਦੀ ਇੱਕ ਐਨਰਜੀ ਜਿਵੇਂ ਆਪਾਂ ਕਹਿੰਦੇ ਆ ਉਹ ਹੁੰਦੀ ਹੈ, ਠੀਕ ਹੈ।
ਜੀ, ਵਿਸ਼ਵਾਸ। ਹੂੰ
ਪਰ ਜੇ ਤੁਸੀਂ ਕਹੋ ਵੀ ਕੋਈ ਬੰਦਾ ਦਿੰਦਾ ਉੱਥੇ ਬਹਿ ਕੇ, ਮੰਨ ਲਓ ਮਿਸਾਲ ਦੇ ਤੌਰ ਤੇ ਕਿ ਤੁਸੀਂ ਕਹੋ ਕਿ ਮੈਂ ਨਾ ਲੁਧਿਆਣੇ ਬਾਬਾ ਦੀਪ ਸਿੰਘ ਦੇ ਸਥਾਨ ਤੇ ਬਹੁਤ ਜਾਂਦਾ ਤੇ ਮੇਰੀ ਉੱਥੇ ਜਾ ਕੇ ਨਾ ਮਨੋਕਾਮਨਾ ਪੂਰੀ ਹੋ ਗਈ।
ਹੂੰ ਹੂੰ
ਇੱਕ ਇਹ ਗੱਲ ਕਹਿਣੀ, ਇੱਕ ਇਹ ਕਹਿਣਾ ਕਿ ਉੱਥੇ ਨਾ ਇੱਕ ਬੰਦਾ ਬੈਠਾ ਵੀ ਬਾਬਾ ਜੀ ਬੈਠੇ ਐ, ਉਹ ਦਿੰਦੇ ਐ, ਦੋਨਾਂ ਗੱਲਾਂ 'ਚ ਫਰਕ ਹੈ ਤੁਸੀਂ ਕਹੋ ਮੈਂ ਮਾਂ ਵੈਸ਼ਨੂ ਦੇਵੀ ਤੋਂ ਕੁਝ ਮੰਗਿਆ ਜਾ ਕੇ, ਮੈਂ ਅਮਰਨਾਥ ਗਿਆ, ਉੱਥੇ ਮੈਂ ਆਪਦੀ ਸੁੱਖ ਸੁੱਖ ਕੇ ਆਇਆ, ਮੈਂ ਦਰਬਾਰ ਸਾਹਿਬ ਜਾ ਕੇ ਕੁਝ ਮੰਗਦਾ ਤਾਂ ਮਹਾਰਾਜ ਮੇਰੀਆਂ ਝੋਲੀਆਂ ਭਰਦਾ ਹੈ।
ਉਹ ਕਰਦਾ। ਹੂੰ ਜੀ। ਹੂੰ
ਮੈਂ ਅਜਮੇਰ ਸ਼ਰੀਫ ਗਿਆ, ਮੇਰੀਆਂ ਝੋਲੀਆਂ ਭਰੀਆਂ ਗਈਆਂ ਅਜਮੇਰ ਸ਼ਰੀਫ ਜਾ ਕੇ।
ਜੀ, ਹੂੰ
ਇੱਕ ਇਹ ਕਹਿ ਦੇਣਾ ਕਿ ਮੈਂ ਫਲਾਨੇ ਬੰਦੇ ਕੋਲੇ ਗਿਆ ਤੇ ਉਸ ਬੰਦੇ ਨੇ ਮੇਰਾ ਪਾਸਪੋਰਟ ਦਾ ਕੁਝ ਕਰਤਾ ਤੇ ਮੇਰਾ ਵੀਜ਼ਾ ਲੱਗ ਗਿਆ, ਇਹ ਜਾਇਜ਼ ਨਹੀਂ ਹੈ ਮੈਨੂੰ ਲੱਗਦਾ, ਹਨਾ।
ਹੂੰ
ਮੈਂ ਜਿਵੇਂ ਪਹਿਲਾਂ ਕਿਹਾ ਕਿ ਅਸੀਂ ਇਸ ਗੱਲ 'ਚ ਤਾਂ ਭਰੋਸਾ ਰੱਖਦੇ ਨਾ ਕਿ ਥਾਵਾਂ ਜਿਹੜੀਆਂ ਉਹਨਾਂ ਦੀ ਇੱਕ ਪੋਜ਼ਿਟਿਵ ਐਨਰਜੀ ਤਾਂ ਮੈਟਰ ਕਰਦੀ ਹੈ।
ਜੀ।
ਜੇ ਕੱਲ੍ਹ ਨੂੰ ਹੁਣ ਮੰਨ ਲਓ ਮੈਂ ਇਹ ਗੱਲ ਕਵਾਂ ਵੀ ਇਹ ਨਹੀਂ ਮੈਟਰ ਕਰਦੀ, ਤਾਂ ਫਿਰ ਇਹ ਵੀ ਕਹਿਣਾ ਗਲਤ ਹੈ ਵੀ ਮੈਨੂੰ ਕਿਸੇ ਸਥਾਨ ਤੋਂ ਜਾ ਕੇ ਕੁਝ ਮਿਲਦਾ। ਜਦੋਂ ਮੈਂ ਇਸ ਆਸਥਾ 'ਚ ਯਕੀਨ ਮੰਨਦਾ ਕਿ ਮੈਂ ਨਿਵ ਕੇ ਦਰਬਾਰ ਸਾਹਿਬ ਜਾਂਦਾ, ਮੈਂ ਉਸ ਮਹਾਰਾਜ ਨੂੰ, ਵੈਸੇ ਤਾਂ ਮੇਰੇ ਆਪਣੇ ਨਿੱਜੀ ਅਸੂਲ ਕੀ ਨੇ ਇਹ ਮੈਟਰ ਨਹੀਂ ਕਰਦਾ, ਮੈਂ ਪਰਸਨਲੀ ਕੀ ਫੀਲ ਕਰਦਾ ਇਸ ਗੱਲ ਨਾਲ ਮੈਟਰ ਨਹੀਂ ਕਰਦਾ।
ਜੀ। ਜੀ।
ਜਿਹੜਾ ਤੁਸੀਂ ਸਵਾਲ ਕੀਤਾ ਉਹ ਤਾਂ ਉਸ ਇੰਟਰਵਿਊ ਦੀ ਗੱਲ ਹੈ।
ਹੂੰ
ਉਸ ਇੰਟਰਵਿਊ ਦੇ ਵਿੱਚ ਉਹ ਕੁੜੀ ਕੀ ਕਹਿ ਰਹੀ ਹੈ, ਇਹ ਹੈ ਕਿ ਮਿੱਟੀ ਚੈਨਲ ਦੇ ਉੱਤੇ ਕਰਨ ਕਰਤਾਰਪੁਰ ਹੋਣਾ ਦੇ ਨਾਲ ਉਹ ਇੰਟਰਵਿਊ ਆਇਆ, ਜਿਹਦੇ 'ਚ ਉਹ ਕੁੜੀ ਕਹਿ ਰਹੀ ਹੈ ਕਿ ਮੈਂ ਗਈ ਤੇ ਉਹਨਾਂ ਨੇ ਕਿਹਾ ਕਿ ਮੈਂ ਵੀਜ਼ਾ ਲਵਾਉਣਾ ਸੀ, ਪਤਾ ਨਹੀਂ ਕੈਨੇਡਾ ਦਾ ਕਿ ਆਸਟ੍ਰੇਲੀਆ ਦਾ ਕਿ ਕਿੱਥੋਂ ਦਾ।
ਜੀ ਜੀ।
ਫਿਰ ਉਹਨਾਂ ਨੇ ਕਿਹਾ ਲਵਾ, ਫਿਰ ਉਹ ਵੀਜ਼ਾ ਏਜੰਟ ਦਾ ਫੋਨ ਆਇਆ ਉਹਨੂੰ ਵੀ ਤੇਰਾ ਰਿਜ਼ਲਟ ਆ ਗਿਆ, ਉਹ ਕਹਿੰਦੀ ਖੋਲੀ ਨਾ।
ਹੂੰ
ਫਿਰ ਉਹ ਆਸਥਾ ਕਿੰਨੀ ਵੱਡੀ ਚੀਜ਼ ਸੀ ਕਿ ਉਹ ਸਿੱਧਾ ਉੱਥੇ ਗਈ।
ਹੂੰ
ਹੁਣ ਪ੍ਰੋਬਲਮ ਇੱਥੇ ਹੈ
ਜੀ,
ਉਸ ਸਥਾਨ 'ਚ ਤਾਂ ਹੋ ਸਕਦਾ ਸ਼ਕਤੀ ਹੋਵੇ ਕਿ ਉਹਦੀਆਂ ਝੋਲੀਆਂ ਭਰੀਆਂ ਜਾਣ,
ਹੂੰ
ਪਰ ਉਹ ਬੰਦਾ ਜਿਹੜਾ ਇਹ ਕਹਿ ਰਿਹਾ, ਦੇਖੋ ਉਹਦਾ ਕੌਨਫੀਡੈਂਸ ਕਿੰਨਾ। ਹੁਣ ਉਹ ਜੋ ਕੁੜੀ ਦੱਸ ਰਹੀ ਹੈ ਵੀ ਉਹ ਕਹਿੰਦੀ ਹੈ ਕਿ 10 ਮਿੰਟ ਬਾਅਦ ਉਹ ਖੋਲ੍ਹ ਲੈ ਰਿਜ਼ਲਟ ਤੇ ਤੇਰਾ ਵੀਜ਼ਾ ਆ ਗਿਆ।
ਜੀ
ਉਹ ਖੋਲ੍ਹਦੀ ਹੈ ਤੇ ਵੀਜ਼ਾ ਰਿਫਿਊਜ਼ ਹੁੰਦਾ। It means ਕਿ ਇਹ ਪਖੰਡ ਹੈ।
ਜੀ।
ਜਿਵੇਂ ਇਹ ਲੋਕ ਉਹ ਨੇ ਵੀ 100 ਬੰਦੇ ਨੂੰ ਕਹਿਤਾ ਵੀ ਤੇਰਾ ਵੀਜ਼ਾ ਆ ਜਾਊਗਾ, ਤੇ ਉਹ ਹੋ ਸਕਦਾ 20-25 ਦੇ ਵੈਸੇ ਹੀ ਆਉਣਾ ਹੋਵੇ।
ਹੂੰ ਜੀ।
ਉਹ ਜਦੋਂ ਫਿਰ ਉਹ ਜਿਹਦਾ ਆ ਗਿਆ, ਉਹ ਖੋਲ ਕੇ ਦੇਖਦਾ, ਉਹ ਕਹਿੰਦਾ ਵੀ ਲੈ ਬਈ ਇਹ ਕਿਰਪਾ ਤਾਂ ਉਧਰੋਂ ਹੋਈ ਹੈ।
ਵੀ ਆ ਗਿਆ ਹੂੰ
ਕਿਰਪਾ ਤਾਂ ਵੀਜ਼ਾ ਅਫਸਰ ਨੇ ਕੀਤੀ ਹੈ, ਉਹਦੀ ਮਰਜ਼ੀ ਹੈ, ਉਹਦੇ ਹੱਥ 'ਚ ਹੈ ਤੈਨੂੰ ਵੀਜ਼ਾ ਦੇਣਾ ਕਿ ਨਹੀਂ ਦੇਣਾ।
ਜੀ। ਨਹੀਂ, ਪਰ ਤੁਸੀਂ ਇਹਨੂੰ ਕਿਵੇਂ ਮਤਲਬ ਦੇਖਦੇ ਹੋ, ਜਿਵੇਂ ਥਾਂ ਨਾਲ ਜੋੜ ਕੇ ਕਹਿ ਰਹੇ ਹੋ ਗੱਲ ਵੀ ਥਾਂ 'ਚ ਐਨਰਜੀ ਤਾਂ ਹੋ ਸਕਦੀ ਹੈ।
ਦੇਖੋ, ਮੈਂ ਇਹ ਮਹਿਸੂਸ ਕਰਦਾ ਕਿ ਮੇਰਾ ਇਹਦੇ 'ਚ ਇਹ ਲੌਜਿਕ ਹੈ, ਮੈਨੂੰ ਲੱਗਦਾ ਕਿ ਮੈਂ ਹੁਣ ਦਰਬਾਰ ਸਾਹਿਬ ਜਾਂਦਾ, ਮੈਂ ਮੈਨੀਫੈਸਟੇਸ਼ਨ 'ਚ, ਐਨਰਜੀਜ਼ 'ਚ ਬਲੀਵ ਕਰਨ ਵਾਲਾ ਬੰਦਾ।
ਜੀ। ਜੀ।
ਮੈਨੂੰ ਲੱਗਦਾ ਹੈ ਕਿ ਇਸ ਨੇਚਰ ਦੇ ਵਿੱਚ, ਇਸ ਕੁਦਰਤ ਦੇ ਵਿੱਚ ਜਦੋਂ ਅਸੀਂ ਕੁਝ ਚਾਹ ਰਹੇ ਹਾਂ, ਮੈਨੀਫੈਸਟ ਕਰ ਰਹੇ ਹਾਂ, ਉੱਥੇ ਪੋਜ਼ਿਟਿਵ ਐਨਰਜੀਜ਼ ਤੁਹਾਡੇ ਲਈ ਉਹ ਕੰਮ ਕਰਨੀਆਂ ਸ਼ੁਰੂ ਕਰਦੀਆਂ।
ਹੂੰ ਜੀ। ਜੀ।
ਮੈਂ ਮਹਾਰਾਜ ਦੇ ਦਰਬਾਰ 'ਚ ਬਹਿ ਕੇ ਅਰਦਾਸ ਕਰਦਾ ਤਾਂ ਮੈਨੂੰ ਉਹ ਦਾਤ ਮਿਲਦੀ ਹੈ, ਕਿਉਂਕਿ ਮੈਂ ਉਹ ਚਾਹ ਰਿਹਾ ਔਰ ਫਿਰ ਉਹ ਬ੍ਰਹਮੰਡ ਮੇਰੇ ਲਈ ਉਹ
ਤੁਸੀਂ ਕਰ ਵੀ ਰਹੇ ਹੋ ਨਾ ਨਾਲ ਫਿਰ। ਨਹੀਂ, ਤੁਸੀਂ ਕਰ ਵੀ ਰਹੇ ਹੋ ਨਾ ਉਸ ਚੀਜ਼ ਨੂੰ ਤਾਂ। ਮੰਨ ਲਓ ਜੇ ਕੋਈ ਚੀਜ਼ ਅਸੀਂ ਮੰਗ ਰਹੇ ਹਾਂ ਤਾਂ ਉਹ ਕਰਨੀ ਤਾਂ ਪਏਗੀ।
ਨਹੀਂ ਡੈਫੀਨੇਟਲੀ ਜੇ ਮੰਨ ਲਓ ਮਿਸਾਲ ਦੇ ਤੌਰ ਤੇ ਕਿ ਮੈਂ ਜੇ ਦਰਬਾਰ ਸਾਹਿਬ ਜਾ ਕੇ ਬੈਠ ਕੇ ਕਹਿ ਰਿਹਾ ਕਿ ਮਹਾਰਾਜ ਮੈਨੂੰ ਤੰਦਰੁਸਤੀ ਦੇ, ਤੇ ਮੈਂ ਬਾਹਰ ਆ ਕੇ ਦਿਨ ਰਾਤ ਸ਼ਰਾਬ ਪੀਵਾਂ ਤੇ ਦੇਸੀ ਘਿਓ ਖਾਈ ਜਾਵਾਂ, ਤੇ ਫਿਰ ਮੈਂ ਮਹਾਰਾਜ ਤੇ ਗਿਲਾ ਕਰਾਂ ਵੀ ਮਹਾਰਾਜ ਨੇ ਮੈਨੂੰ ਮੱਤ ਵੀ ਤਾਂ ਦਿੱਤੀ ਹੈ ਨਾ, ਵਿਵੇਕ ਵੀ ਤਾਂ ਦਿੱਤਾ ਹੈ ਨਾ, ਕਿ ਜੇ ਮੈਂ ਤੰਦਰੁਸਤੀ ਹਾਸਲ ਕਰਨੀ ਹੈ ਤਾਂ ਫਿਰ ਮੈਨੂੰ ਉਹ ਕੁਝ ਕਰਨਾ ਵੀ ਤਾਂ ਪਊਗਾ ਨਾ, ਤੇ ਮਹਾਰਾਜ ਤਾਂ ਹੀ ਮੇਰੇ ਤੇ ਕਿਰਪਾ ਕਰਨਗੇ ਨਾ ਇਹ ਗੱਲ ਦੀ।
ਹੂੰ ਜੀ, ਫੇਰ ਤਾਂ ਨਹੀਂ ਹੋਊਗਾ। ਹਾਂ ਜੀ। ਹੂੰ ਤਾਂ ਆਪ ਵੀ ਕੁਝ। ਹੂੰ ਇਸ ਮੈਟਰ ਦੇ ਵਿੱਚ ਫਿਰ ਹੂੰ ਜੀ,
ਹੁਣ ਇਹ ਸਿਮਿਲਰ ਇਹ ਗੱਲ ਹੈ ਕਿ ਜੇ ਵੀਜ਼ਾ ਲਵਾਉਣਾ ਹੈ, ਮੰਨ ਲਓ ਮੇਰੇ ਬੈਂਡ 4 ਹੈ ਜਾਂ 3.5 ਹੈ, ਤੇ ਮੈਂ ਕਹਾਂ ਕਿ ਜਾਂ ਮੰਨ ਲਓ ਮੈਂ ਹੁਣ ਦੇਖੋ ਇਹਦੇ 'ਚ ਜੇ ਤੁਸੀਂ ਦੂਜਾ ਪੱਖ ਵੀ ਜਾਣਨਾ ਤਾਂ ਦੁਨੀਆ 'ਚ ਬਹੁਤ ਸਾਰੀਆਂ ਕੌਤਕੀ ਚੀਜ਼ਾਂ ਵੀ ਵਾਪਰ ਜਾਂਦੀਆਂ, ਘਟਨਾਵਾਂ ਵਾਪਰਦੀਆਂ, ਹਰੇਕ ਦਾ ਇੰਡੀਵਿਜੂਅਲ ਦਾ ਆਪੋ ਆਪਣਾ ਉਹ ਹੈ।
ਲੱਗ ਜੇ। ਜੀ। ਹੂੰ
ਲੇਕਿਨ ਮੈਂ ਇਹ ਮਹਿਸੂਸ ਕਰਦਾ ਕਿ ਜਦੋਂ ਬੰਦਾ ਰੱਬ ਬਣ ਕੇ ਬੈਠਦਾ ਨਾ, ਸਵਾਲ ਉਹਦੇ ਤੇ ਹੈ।
ਜੀ।
ਧਰਮ ਦਾ ਤੁਸੀਂ ਜਿੱਧਰ ਤੁਸੀਂ ਗੱਲ ਲੈ ਕੇ ਜਾ ਰਹੇ ਹੋ ਨਾ, ਉਹ ਧਰਮ ਵਰਸਸ ਉਹ ਹੈ, ਉਸ ਗੱਲ ਦੀ ਤਾਂ ਡਿਬੇਟ ਐਂਡਲੈਸ ਹੈ, ਉਹਦੇ ਤਾਂ ਲੱਖਾਂ ਲੌਜਿਕ ਦੇਈ ਜਾਓ ਬੈਠੇ ਤੁਸੀਂ।
ਜੀ। ਹੂੰ
ਹੁਣ ਕੋਈ ਕਹਿੰਦਾ ਬਾਬਾ ਬੁੱਢਾ ਜੀ ਦੇ ਕੋਈ ਪੁੱਤ ਦੀ ਦਾਤ ਮੰਗਣ ਜਾਂਦੇ, ਉਹ ਪੁੱਤ ਥੋੜੀ ਦੇਈ ਜਾਂਦੇ ਉੱਥੇ।
ਜੀ।
ਕੋਈ ਕਹਿੰਦਾ ਮੈਨੂੰ ਮਿਲਿਆ ਉੱਥੋਂ, ਉਹ ਇੱਕ ਵੱਖਰਾ ਮਸਲਾ ਹੈ।
ਹੂੰ
ਲੇਕਿਨ ਗੱਲ ਇੱਥੇ ਹੈ ਕਿ ਜਦੋਂ ਵੀਜ਼ੇ ਦੀ ਕੋਈ ਬੰਦਾ ਇਹ ਕਹਦਾ ਮੈਂ ਤੇਰੇ ਪਾਸਪੋਰਟ ਨੂੰ ਹੱਥ ਲਾਤਾ ਤੇ ਜਾ ਤੇਰਾ ਵੀਜ਼ਾ ਆ ਜਾਊਗਾ, ਮੈਨੂੰ ਇਹ ਪਤਾ ਲੱਗਿਆ ਕਿ ਇਹਨਾਂ ਦਾ ਜਿਹੜੇ ਬਾਬਾ ਜੀ ਨੇ, ਜਿਹੜੇ ਇੱਥੇ ਸਾਈਂ ਜੀ ਜਿਹੜੇ ਹੈਗੇ ਆ, ਉਹਨਾਂ ਦਾ ਕਹਿੰਦੇ ਆਪਦਾ ਅਮਰੀਕਾ ਦਾ ਵੀਜ਼ਾ ਨਹੀਂ ਮਿਲਿਆ ਹੋਇਆ ਉਹਨਾਂ ਨੂੰ।
ਜੀ।
ਮੈਨੂੰ ਇਹ ਪਤਾ ਲੱਗਿਆ, ਮੈਨੂੰ ਨਹੀਂ ਪਤਾ ਸੱਚ ਹੈ ਜਾਂ ਝੂਠ ਹੈ, ਤੇ ਜੇ ਮੇਰੀ ਗੱਲ ਗਲਤ ਹੈ ਤਾਂ ਮੈਨੂੰ ਉਹਨਾਂ ਦੇ ਭਗਤ ਕਰੈਕਟ ਕਰ ਸਕਦੇ ਆ, ਕਿਉਂਕਿ ਭਗਤ ਵੀ ਬਹੁਤ ਆਉਣਗੇ ਥੱਲੇ ਗੱਲਬਾਤ ਕਰਨ, ਡਿਫੈਂਡ ਕਰਨ।
ਹੂੰ ਸਹੀ ਹੈ ਜਾਂ ਗਲਤ ਆ। ਜੀ
ਪਰ ਮੈਂ ਇਹ ਗੱਲ ਕਹਿ ਰਿਹਾ ਕਿ ਐਵੇਂ ਹੀ ਰਾਮ ਰਹੀਮ ਦਾ ਮਸਲਾ ਸੀਗਾ, ਐਵੇਂ ਹੀ ਬਹੁਤ ਸਾਰੇ ਹੋਰ ਬਾਬੇ ਆ ਜਿਹੜੇ ਹੱਟੀ ਚਲਾਈ ਜਾਂਦੇ ਆ, ਤੁਹਾਡੀ ਆਸਥਾ ਨਾਲ ਖੇਡਦੇ ਆ ਇਹ।
ਜੀ ਹੂੰ
ਜਿਹੜਾ ਆਸਥਾਵਾਨ ਬੰਦਾ ਹੈ ਨਾ, ਜਿਹੜਾ ਬੰਦਾ, ਉਹ ਕੁੜੀ ਕਿੰਨਾ ਸੋਹਣਾ ਕਹਿੰਦੀ ਹੈ ਵੀ ਪੈਸੇ ਖਰਚੇ ਹੁੰਦੇ ਤਾਂ ਦੁੱਖ ਨਹੀਂ ਸੀ, ਆਸਥਾ ਖਰਚੀ ਸੀ।
ਹੂੰ
ਜੇ ਮੈਂ ਪੈਸੇ ਦੇ ਦਿਆਂ ਕਿਸੇ ਕੰਮ ਵਾਸਤੇ, ਲਾਸ ਹੋ ਜੇ ਕੋਈ ਗੱਲ ਨਹੀਂ, ਜਦੋਂ ਦਿਲ ਟੁੱਟਦਾ ਹੈ ਨਾ, ਉਹ ਬਹੁਤ ਮਾੜੀ ਚੀਜ਼ ਹੈ।
ਜੀ।
ਤਾਂ ਤੁਸੀਂ ਜੇ ਇਹ ਸੋਚ ਕੇ ਜਾ ਰਹੇ ਹੋ ਕਿ ਮੈਨੂੰ ਕੁਝ ਦੇ ਦੂ, ਦੂਜੀ ਗੱਲ ਇਹ ਹੈ, ਮੈਨੂੰ ਲੱਗਦਾ ਅਸੀਂ ਰੱਬ ਨੂੰ ਨਾ ਬਹੁਤ ਹਲਕੇ 'ਚ ਲੈ ਰੱਖਿਆ।
ਹੂੰ
ਮਤਲਬ ਅਸੀਂ ਆਪਦੀਆਂ ਦੁਨਿਆਵੀ ਲੋੜਾਂ ਦੀ ਪੂਰਤੀ ਨੂੰ ਸਮਝ ਕੇ ਜਾਂਦੇ ਹਾਂ ਥਾਵਾਂ ਦੇ ਉੱਤੇ।
ਜੀ। ਨਿੱਜ ਬਾਹਲਾ ਦੇਖਦੇ ਹਾਂ ਅਸੀਂ ਆਪਣਾ।
ਨਹੀਂ, ਨਿੱਜੀ ਦੇਖਦਾ ਨਾ ਬੰਦਾ, ਕੀ ਦੇਖਦਾ ਬੰਦਾ ਤਾਂ ਨਿੱਜੀ ਦੇਖੀ ਜਾਂਦਾ ਨਾ।
ਹੂੰ ਹੂੰ
ਅਸੀਂ ਜਾਂਦੇ ਕੀ ਆ ਵੀ ਮੈਨੂੰ ਕੋਠੀ ਮਿਲੇ, ਕਾਰ ਮਿਲੇ, ਸੁੱਖ ਮਿਲਣ, ਸੁੱਖ ਦੀ ਭਾਲ ਦੇ ਵਿੱਚ ਅਸੀਂ ਹੈ।
ਜੀ
ਲੇਕਿਨ ਮਹਾਰਾਜ ਤਾਂ ਉਦੋਂ ਬਿਲਕੁਲ ਉਲਟ, ਉਹ ਕਹਿੰਦੇ ਕਿ ਸੁੱਖ ਤਾਂ ਤੇਰਾ ਨਾਮ 'ਚ ਪਿਆ ਹੈ।
ਜੀ।
ਮਟੀਰੀਅਲਿਜ਼ਮ 'ਚ ਸੁੱਖ ਭਾਲਦੇ ਹਾਂ ਅਸੀਂ, ਪਦਾਰਥਵਾਦ 'ਚ ਸੁੱਖ ਭਾਲ ਰਹੇ ਹਾਂ।
ਹੂੰ ਪਦਾਰਥਵਾਦੀ ਹੋ ਗਏ ਜੀ।
ਹੁਣ ਮੈਂ ਮਿਸਾਲ ਦੇ ਤੌਰ ਤੇ ਤੁਹਾਡੇ ਕੋਲੇ ਸਾਈਕਲ ਹੈ, ਤੁਸੀਂ ਸਾਈਕਲ 'ਚ ਵੀ ਖੁਸ਼ ਹੋ, ਤੇ ਮੇਰੀ ਇੱਛਾ ਹੈ ਕਿ ਮੈਂ ਤਾਂ ਲੈਂਬੋਰਗਿਨੀ ਲੈਣੀ ਹੈ, ਮੈਂ ਉਹਦੇ 'ਚ ਵੀ ਖੁਸ਼ ਨਹੀਂ ਹੈਗਾ।
ਹੂੰ ਜੀ।
ਮੈਂ ਤਾਂ ਫੋਰਚੂਨਰ ਤੋਂ ਉੱਤੇ ਕਹਿੰਦਾ ਡਿਫੈਂਡਰ ਹੋ ਜੇ, ਡਿਫੈਂਡਰ ਆ ਗਈ ਤਾਂ ਕਹਿੰਦਾ ਇਦੋਂ ਉਤਲੀ ਆ ਜੇ, ਫਿਰ ਮੇਰੇ ਕੋਲ ਆਹ ਆ ਜੇ, ਆਹ ਆ ਜੇ, ਆਹ ਆ ਜੇ।
ਹੂੰ ਜੀ।
ਹੁਣ ਮੈਂ ਤਾਂ ਇਹ ਗੱਲ ਸੋਚੂੰਗਾ ਵੀ ਜਿੱਥੇ ਅੰਬਾਨੀ ਨੇ ਅੰਟੀਲੀਆ ਬਣਾਇਆ ਆਪਦਾ, ਉਹਦੇ ਨਾਲ ਦਾ ਪਲਾਟ ਮੇਰਾ ਹੋਵੇ, ਤੇ ਮੈਂ ਸਾਈਂ ਜੀ ਦੇ ਰਗੜੀ ਜਾਵਾਂ ਜਾ ਕੇ, ਤੇ ਸਾਈਂ ਜੀ ਕਿਵੇਂ ਮੈਨੂੰ ਉਹ ਲੈ ਦੇਣਗੇ, ਮੈਨੂੰ ਇਹ ਦੱਸੋ ਤੁਸੀਂ।
ਉੱਥੇ ਹਾਂ ਹੂੰ
ਨਾ ਕਿਸੇ ਮੰਦਰ ਗੁਰਦੁਆਰੇ ਚੋਂ ਤੁਹਾਨੂੰ ਇਸ ਤਰੀਕੇ ਨਾਲ ਜ਼ਿੰਦਗੀ ਦੀਆਂ ਪੂਰਤੀਆਂ ਹੋਣੀਆਂ ਨੇ।
ਜੀ।
ਤੁਹਾਡਾ ਆਪ ਮਿਹਨਤ ਕਰਨੀ। ਰੱਬ ਨੇ ਹੱਥ ਕਿਉਂ ਦਿੱਤੇ ਸਾਨੂੰ?
ਹੂੰ
ਰੱਬ ਨੇ ਵਿਵੇਕ ਕਿਉਂ ਦਿੱਤਾ, ਬੁੱਧੀ ਕਿਉਂ ਦਿੱਤੀ?
ਜੀ।
ਤੇ ਜੇ ਉਹ ਐਂ ਚਲਾਉਣਾ ਚਾਹੁੰਦਾ ਹੁੰਦਾ ਦੁਨੀਆ ਨੂੰ, ਮੈਨੂੰ ਲੱਗਦਾ ਫਿਰ ਉਹ ਕੰਪਿਊਟਰ ਤੇ ਜਿਵੇਂ ਉਹ ਕਹਿੰਦੇ ਨੇ ਇੱਕ ਰਿਮੋਟ ਹੁੰਦਾ ਗੇਮ ਦਾ, ਦੂਜਾ AI ਖੇਡੀ ਜਾਂਦਾ ਹੁੰਦਾ, ਫਿਰ ਉਹ ਖੇਡੀ ਜਾਂਦਾ ਰਹਿੰਦਾ।
ਹੂੰ ਜੀ
ਨਾ ਵਿਵੇਕ ਦਿੰਦਾ ਤੁਹਾਨੂੰ, ਨਾ ਹੱਥ ਦਿੰਦਾ ਤੁਹਾਨੂੰ ਉਹ, ਨਾ ਲੱਤਾਂ ਦਿੰਦਾ, ਨਾ ਪੈਰ ਦਿੰਦਾ, ਅੱਖਾਂ ਦਿੰਦਾ, ਸਾਰਾ ਕੁਝ ਹੀ ਦਿੱਤਾ ਨਾ।
ਜੀ ਹੂੰ ਜੀ।
ਇਹ ਸੋਚੋ ਤੁਸੀਂ।
ਇਹ ਆਪਣੇ ਏਰੀਏ 'ਚ ਵੀ ਇੱਕ ਵਾਰੀ ਮਤਲਬ ਜਿਵੇਂ ਇਸ ਘਟਨਾ ਨਾਲ ਜੋੜ ਕੇ ਦੇਖੀਏ, ਕਹਿੰਦੇ ਕਿ ਫਲਾਨੇ ਪਿੰਡ ਜਾਓ ਜੀ, ਨਹਾਓਗੇ ਤਾਂ ਬਿਮਾਰੀਆਂ ਦੂਰ ਹੋ ਜਾਂਦੀਆਂ। ਉਹ ਬਾਅਦ 'ਚ ਪਤਾ ਲੱਗਿਆ ਕਿ ਆਲੇ ਦੁਆਲੇ ਜਿਹੜੀ ਰੇਹੜੀਆਂ ਵਾਲੇ ਉਹ ਪਾਣੀ ਦੀਆਂ ਬੋਤਲਾਂ ਵਿਕਦੀਆਂ, ਕਿਸੇ ਦਾ ਆਟੋ ਚੱਲਦਾ, ਉਹ ਪ੍ਰਚਾਰ ਹੀ ਬੜੇ ਵੱਡੇ ਪੱਧਰ ਤੇ ਹੁੰਦਾ ਹੈਗਾ।
ਦੇਖੋ ਮੈਂ ਇਹ ਗੱਲ, ਦੇਖੋ ਇਹੋ ਜਿਹਾ ਕੁਝ ਬਹੁਤ ਕੁਝ ਹੋਈ ਜਾਂਦਾ ਇਹਦੇ 'ਚ ਇੱਕ ਬਹੁਤ ਥਿਨ ਲਾਈਨ ਹੈ।
ਹੂੰ ਜੀ।
ਉਹ ਥਿਨ ਲਾਈਨ, ਹੁਣ ਅੱਜ ਉਹ ਕੁੜੀ ਨੇ ਕਿਹਾ ਕਿ ਮੈਂ ਬਾਬਾ ਦੀਪ ਸਿੰਘ ਦੇ ਦਰ ਤੇ ਗਈ, ਮੈਨੂੰ ਸਭ ਕੁਝ ਮਿਲਿਆ।
ਹੂੰ ਜੀ।
ਕਿਉਂ ਮਿਲਿਆ? ਉੱਥੇ ਪਾਠ ਹੋ ਰਿਹਾ ਹੋਣਾ ਨਾ ਸਾਰਾ ਦਿਨ ਰਾਤ, ਉਹ ਪੋਜ਼ਿਟਿਵ ਐਨਰਜੀਜ਼ ਨੇ ਉੱਥੇ, ਉਹ ਐਨਰਜੀ ਨਾਲ ਐਨਰਜੀ ਮੈਚ ਕੀਤੀ ਹੋਣੀ ਹੈ ਨਾ।
ਹੂੰ ਜੀ।
ਹੁਣ ਅਸੀਂ ਕਹਿੰਦੇ ਆ ਕਿ ਜਦੋਂ ਅਸੀਂ ਸੱਚੇ ਦਿਲੋਂ ਮੰਦਿਰ ਜਾਂਦੇ ਆ ਉਹ ਤੁਸੀਂ ਦੇਖਿਓ ਮੇਰੇ ਘਰ ਦੇ ਨੇੜੇ ਇੱਕ ਮੰਦਿਰ ਹੈ, ਮੈਂ ਰੋਜ਼ ਲੰਘਦਾ, ਇੰਨੀ ਪੋਜ਼ਿਟਿਵ ਵਾਈਬ ਹੈ ਉੱਥੇ, ਇੰਨੀ ਪੋਜ਼ਿਟਿਵ ਵਾਈਬ ਉਹ ਮਤਲਬ ਖੁਸ਼ਬੂ ਹੀ ਤੁਹਾਨੂੰ ਅਟਰੈਕਟ ਕਰਦੀ ਹੈ ਇੰਨੀ।
ਜੀ, ਜੀ,
ਮੈਂ ਉਹਦੇ ਕੋਲ ਦੀ ਲੰਘਦਾ ਵੀ ਹੈ ਨਾ, ਕਈ ਵਾਰੀ ਅਸੀਂ ਮਤਲਬ ਉਹ ਵੀਰ ਬਾਹਰ ਖੜੇ ਹੁੰਦੇ ਜਿਹੜੇ ਮੱਥਾ ਟੇਕ ਕੇ ਬਾਹਰ ਆ ਰਹੇ ਹੁੰਦੇ, ਉਹ ਬੰਦਿਆਂ ਤੇ ਵੀ ਨੂਰ ਚੜਿਆ ਹੁੰਦਾ
ਹੂੰ ਜੀ।
ਹੈ। ਤੁਸੀਂ ਅਜਮੇਰ ਸ਼ਰੀਫ ਗਏ ਹੋ? ਤੁਸੀਂ?
ਨਹੀਂ, ਮੈਂ ਨਹੀਂ ਗਿਆ ਜੀ।
ਮੈਂ ਗਿਆ ਉੱਥੇ, ਉਹ ਵਾਈਬ ਹੀ ਵੱਖਰੀ ਹੈ ਭਾਜੀ ਉੱਥੇ ਅੰਦਰ ਜਾ ਕੇ।
ਹੂੰ
ਤਾਂ ਵਾਈਬਸ ਤਾਂ ਮੈਟਰ ਕਰਦੀਆਂ ਨਾ। ਤੁਸੀਂ ਦਰਬਾਰ ਸਾਹਿਬ ਜਾਓ, ਤੁਸੀਂ ਅੰਦਰ ਐਂਟਰ ਕਰੋ, ਤੁਹਾਡਾ ਸੋਚਣ ਦਾ ਨਜ਼ਰੀਆ ਹੀ ਬਦਲਿਆ ਹੁੰਦਾ ਨਾ।
ਜੀ, ਬਿਲਕੁਲ,
ਉਵੇਂ ਹੀ ਤਾਂ ਜਿਹੜੀ ਕਈ ਵਾਰੀ ਇਹ ਹੁੰਦਾ ਕਿ ਕਿਸੇ ਥਾਂ ਤੇ ਜਾ ਕੇ ਤੁਹਾਨੂੰ ਥਾਂ ਦੀ ਪੋਜ਼ਿਟਿਵਿਟੀ ਹੁੰਦੀ ਹੈ, ਪਰ ਜੇ ਹੁਣ ਕੋਈ ਬੰਦਾ ਹੀ ਹੈ ਜਾਂ ਉਹਨੂੰ ਹਾਂ ਬਿਲਕੁਲ ਠੀਕ ਕਹਿ ਰਹੇ ਹੋ ਤੁਸੀਂ ਕਿ ਉਹ ਬੰਦਾ 'ਚ ਇਹ ਤਾਂ ਤੁਹਾਨੂੰ ਕੀ ਲੱਗਦਾ ਗੁਰੂ ਘਰਾਂ 'ਚ ਨਹੀਂ ਬਹਿ ਜਾਂਦੇ ਪਖੰਡੀ?
ਉਸ ਥਾਂ ਤੇ ਬੈਠਾ ਹੋਵੇ। ਹੂੰ ਜਿਵੇਂ ਆਪਾਂ ਪਹਿਲਾਂ ਵੀ ਇੱਕ ਪੋਡਕਾਸਟ ਨਹੀਂ, ਇੱਕ ਵਾਰੀ ਆਪਾਂ ਗੱਲ ਵੀ
ਤੁਸੀਂ ਸੋਚੋ ਇਹ ਗੱਲ, ਮੈਂ ਇਹ ਨਾ ਹੋਵੇ ਕਿ ਕਿਸੇ ਨੂੰ ਇਹ ਲੱਗੇ ਕਿ ਮੈਂ ਇਹ ਹਾਂ ਬਿਲਕੁਲ ਹੈ, ਮੈਂ
ਇੱਕ ਪਾਸੇ ਖੜੇ ਆ। ਹੂੰ ਨਹੀਂ, ਆਪਾਂ ਇੱਕ ਵਾਰੀ ਜਲੰਧਰ ਪੋਡਕਾਸਟ ਵੀ ਕੀਤਾ ਸੀ ਜਦੋਂ ਤੁਹਾਨੂੰ ਰੋਕਿਆ ਸੀਗਾ ਸ਼ਾਇਦ ਕਿਸੇ ਗੁਰੂ ਘਰ ਜਾਣ ਤੋਂ ਬਾਅਦ, ਵੀ ਉਹ ਜਿਹੜੇ ਖੜੇ ਹੁੰਦੇ ਆ ਪ੍ਰਬੰਧਕ, ਆਪਾਂ ਗੱਲ ਵੀ ਕੀਤੀ ਸੀ।
ਹਾਂ ਹਾਂ ਮੇਰੇ ਨਾਲ ਵਾਪਰੀ, ਮੈਂ ਆਪਾਂ ਉਹਦੇ ਜ਼ਿਕਰ ਵੀ ਕੀਤਾ ਇਹ।
ਹੂੰ ਜੀ
ਤਾਂ ਬਹੁਤ ਸਾਰੀਆਂ ਧਾਰਮਿਕ ਥਾਵਾਂ ਤੇ ਕਈ ਵਾਰੀ ਥਾਂ ਦੀ ਮਹੱਤਤਾ ਬਹੁਤ ਵੱਡੀ ਹੈ। ਜਿਹੜਾ ਬੰਦਾ ਉਹ ਤਾਂ ਬੰਦਾ ਹੈ ਨਾ, ਉਹ ਬਹਿ ਜਾਂਦੇ।
ਜੀ
ਹੁਣ ਇਸ ਗੱਲ 'ਚ ਦੇਖੋ, ਤੁਸੀਂ ਗੱਦੀ ਸੰਭਾਲੋ, ਗਾਣੇ ਗਾਓ, ਪ੍ਰਚਾਰ ਕਰੋ, ਪਰ ਜਦੋਂ ਤੁਸੀਂ ਲੱਖਾਂ ਬੰਦਿਆਂ ਨੂੰ ਇਹ ਗੁੰਮਰਾਹ ਕਰੋਗੇ ਕਿ ਮੇਰੇ ਕਹੇ ਤੇ ਵੀਜ਼ਾ ਲੱਗ ਜਾਊਗਾ ਜਾਂ ਮੇਰੇ ਪਾਸਪੋਰਟ ਹੱਥ 'ਚ ਫੜੇ ਤੇ ਵੀਜ਼ਾ ਲੱਗ ਜਾਊਗਾ, ਤੁਸੀਂ ਉਹਨਾਂ ਦੇ ਆਸਥਾ ਨਾਲ ਕਿੰਨਾ ਖੇਡ ਰਹੇ ਹੋ ਇਹ ਦੇਖੋ।
ਜੀ।
ਔਰ ਤੁਹਾਨੂੰ ਪਤਾ ਕਿ ਜੇ ਫਿਰ ਤੁਹਾਨੂੰ, ਜੇ ਤੁਸੀਂ ਐਡੀ ਪਹੁੰਚੀ ਬ੍ਰਹਮ ਗਿਆਨੀ ਅਵਸਥਾ ਚੋਂ, ਤੇ ਫਿਰ ਤੁਹਾਨੂੰ ਉਹ ਕੁੜੀ ਦਾ ਪਤਾ ਨਹੀਂ ਲੱਗਿਆ ਵੀ ਉਹਦੇ ਵੀਜ਼ਾ ਤਾਂ ਰਿਫਿਊਜ਼ ਹੈ ਉਹਦਾ, ਫਿਰ ਦੂਜੀ ਵਾਰੀ ਫਿਰ ਲਵਾਇਆ, ਫਿਰ ਰਿਫਿਊਜ਼ ਹੋ ਗਿਆ, ਫਿਰ ਤੁਹਾਡਾ ਆਪਦਾ ਕਿਉਂ ਨਹੀਂ ਲੱਗਿਆ?
ਵੀਜ਼ਾ ਹੈਗਾ ਕਿ ਨਹੀਂ ਹੈਗਾ ਜੀ। ਹੂੰ
ਆ ਪਿੱਛੇ ਜੇ ਕਹਿੰਦੇ ਸਾਈਂ ਜੀ ਹੁਣੇ ਗਏ ਸੀਗੇ ਕੈਨੇਡਾ ਤੇ ਉਹ ਉੱਥੇ ਵੀ, ਔਰ ਇਹਨਾਂ ਅਸਲ 'ਚ ਕੀ ਹੈ, ਇਹ ਥਾਵਾਂ ਸਿੰਗਰਸ ਬਹੁਤ ਪ੍ਰਮੋਟ ਕਰਦੇ ਆ।
ਜੀ
ਭੋਲੀ ਭਾਲੀ ਜਨਤਾ ਜਿਹੜੀ ਲੋਕਾਂ 'ਚ ਨਾ, ਸਾਡੇ ਇਹ ਬੇਸਿਕ ਗੱਲ ਹੈ ਕਿ ਹਿਊਮਨ ਬੀਇੰਗ 'ਚ ਦੁੱਖ ਬਹੁਤ ਨੇ ਬਾਈ, ਦੁੱਖ ਤੇ ਸੁੱਖ ਨਾਲ ਚੱਲਦੇ ਆ।
ਜੀ, ਬਿਲਕੁਲ।
ਬਾਣੀ ਤਾਂ ਇਹ ਕਹਿੰਦੀ ਹੈ ਵੀ ਮੈਂ ਦੁੱਖ ਤੇ ਸੁੱਖ ਸਹਿਣ ਦੀ ਸ਼ਕਤੀ ਦਿੰਦੀ ਹੈ ਬਾਣੀ,
ਹੂੰ ਚੱਲਣਾ ਹੀ ਹੈ ਨਾਲ, ਇਹ ਚੱਲਣਾ ਹੀ ਹੈ, ਬਿਲਕੁਲ
ਇਹ ਚੱਲਣਾ ਹੀ ਹੈ। ਮੈਂ ਬਹੁਤ ਵਾਰੀ ਇਹ ਗੱਲ ਪਹਿਲਾਂ ਵੀ ਕਹਿ ਚੁੱਕਿਆ ਕਿ ਸਾਡੇ ਤਾਂ ਗੁਰੂਆਂ ਨੇ ਦੁੱਖ ਦੇਖੇ ਹੈ।
ਬਿਲਕੁਲ।
ਪਿਤਾ ਦਾ ਸ਼ਹੀਦ ਹੋ ਜਾਣਾ 9 ਸਾਲ ਦੀ ਉਮਰ 'ਚ, ਉਹਨਾਂ ਦੇ ਇਕੱਲਾ ਸੀਸ ਮਿਲਣਾ ਤੇ ਉਹਦਾ ਸਰਕਾਰ ਕਰਨਾ, ਇਹ ਦੁੱਖ ਨਹੀਂ ਹੈ?
ਦੁੱਖ ਵੀ ਨਹੀਂ, ਮਹਾ ਬਹੁਤ ਉੱਪਰ ਦੀ ਗੱਲ ਹੈ।
ਸਾਹਿਬਜ਼ਾਦਿਆਂ ਦੀ ਸ਼ਹਾਦਤ ਹੈ, ਪਰ ਮੇਰੇ ਗੁਰੂ ਪਾਤਸ਼ਾਹ ਨੇ ਦੁੱਖ ਨੂੰ ਭਾਣਾ ਮੰਨ ਕੇ ਕਿ ਉਸ ਅਕਾਲ ਪੁਰਖ ਦਾ ਇਹ ਭਾਣਾ ਹੈ ਔਰ ਉਹ ਹੱਸ ਕੇ ਜ਼ਿੰਦਗੀ ਨੂੰ ਅੱਗੇ ਵਧੇ ਹੈ।
ਹੂੰ
ਪੰਚਮ ਪਾਤਸ਼ਾਹ ਨੇ ਉਹ ਸਾਰਾ ਆਪਦੇ ਤੇ ਝੱਲਿਆ।
ਬਿਲਕੁਲ।
ਗੁਰੂ ਹਰਕ੍ਰਿਸ਼ਨ ਪਾਤਸ਼ਾਹ ਨੇ ਸਾਰਾ ਆਪਦੇ ਤੇ ਲੈ ਕੇ ਲੋਕਾਂ ਨੂੰ ਠੀਕ ਕਰਤਾ।
ਜੀ
ਇਹ ਦੁੱਖ ਸੀਗੇ ਨਾ, ਲੇਕਿਨ ਉਹ ਕਹਿੰਦੇ ਕਿ ਦੁੱਖ ਤੇ ਸੁੱਖ, ਦੁੱਖ ਦਾਰੂ ਸੁੱਖ ਰੋਗ ਭਿਆ ਜਾਂ ਸੁੱਖ ਤਾਮ ਨਾ ਹੋਈ।
ਹੂੰ
ਦੁੱਖ ਤੇ ਸੁੱਖ ਦਾ ਜ਼ਿਕਰ ਮਿਲੂਗਾ ਤੁਹਾਨੂੰ ਹਰ ਥਾਂ ਦੇ ਉੱਤੇ, ਪਰ ਦੁੱਖ ਸਹਿਣ ਦੀ ਸ਼ਕਤੀ ਦਿੰਦਾ ਹੈ ਪਰਮਾਤਮਾ।
ਜੀ।
ਜਿਹੜੇ ਥਾਵਾਂ ਵਾਲੇ ਬਾਬੇ ਨੇ ਉਹ ਤੁਹਾਨੂੰ ਕਹਿੰਦੇ ਕਿ ਅਸੀਂ ਤੁਹਾਡੇ ਦੁੱਖ ਕੱਟਾਂਗੇ।
ਕੱਟਾਂਗੇ।
ਜਦੋਂ ਲੋਕ ਇਸ ਬੀਬੀਆਂ ਖਾਸ ਤੌਰ ਤੇ ਜਦੋਂ ਇਹ ਜਾਂਦੀਆਂ ਵੀ ਮੰਨ ਲਓ ਜੀ ਸਾਡੇ ਜਿਵੇਂ ਆਪਣੇ ਆਮ ਹੀ ਕਹਿੰਦੇ ਸਾਡੇ ਨਾਲ ਤਾਂ ਬਹੁਤ ਮਾੜੀ ਬਹੁਤ ਹੋਈ ਜਾਂਦੀ ਹੈ ਯਾਰ, ਰੋਜ਼ ਹੀ ਨੁਕਸਾਨ ਹੋ ਜਾਂਦਾ।
ਆਸਥਾ ਨੇ। ਹੂੰ ਜੀ।
ਜਿਹੜਾ ਬੰਦਾ ਬਾਣੀ ਨਾਲ ਜੁੜਿਆ ਜਾਂ ਜਿਹੜਾ ਆਪਦੇ ਇਸ਼ਟ ਨਾਲ, ਧਰਮ ਦੇ ਬੇਸਿਕਸ ਨਾਲ ਜੁੜਿਆ, ਚਾਹੇ ਉਹ ਹਿੰਦੂ ਧਰਮ ਦਾ ਹੈ, ਸਿੱਖ ਧਰਮ ਦਾ ਹੈ। ਹਿੰਦੂ ਧਰਮ 'ਚ ਦੇਖੋ ਕਿ ਪੈਰ ਪੈਰ ਤੇ ਦੁੱਖ ਕੱਟੇ ਹੈ।
ਜੀ।
ਸੀਤਾ ਮਾਤਾ ਨੇ ਦੁੱਖ ਨਹੀਂ ਕੱਟੇ?
ਜੀ।
ਇਹ ਦੁੱਖ ਹੀ ਸੀ ਨਾ ਜਦੋਂ ਉਹਨਾਂ ਨੂੰ ਲੈ ਗਿਆ ਰਾਵਣ।
ਰਾਵਣ।
ਭਗਵਾਨ ਰਾਮ ਨੇ ਦੁੱਖ ਨਹੀਂ ਕੱਟੇ?
ਜੀ।
ਆਪਦਾ ਪਰਿਵਾਰ ਛੱਡ ਕੇ ਉਹਨਾਂ ਨੂੰ ਬਨਵਾਸ ਜਾਣਾ ਪਿਆ।
ਬਨਵਾਸ ਤੇ ਆ।
ਫਿਰ ਜਦੋਂ ਭਰਾ ਲਕਸ਼ਮਣ ਜੰਗ ਦੇ ਵਿੱਚ ਜਦੋਂ ਬਹੁਤ ਜ਼ਿਆਦਾ ਢਿੱਲੇ ਹੋ ਗਏ, ਜਦੋਂ ਹਨੂਮਾਨ ਜੀ ਸੰਜੀਵਨੀ ਬੂਟੀ, ਉਹ ਦੁੱਖ ਨਹੀਂ ਹੋਣਾ ਉਸ ਸਮੇਂ ਤੇ?
ਜੀ।
ਆਪਦੀ ਅੱਖਾਂ ਸਾਹਮਣੇ ਆਪਦੇ ਭਰਾ ਨੂੰ ਤਕਲੀਫ 'ਚ ਦੇਖ ਰਹੇ ਹੋ ਤੁਸੀਂ ਪੂਰੇ।
ਹੂੰ
ਤਾਂ ਜੀਸਸ ਕ੍ਰਾਈਸਟ ਨੇ ਦੁੱਖ ਨਹੀਂ ਝੱਲਿਆ ਦੇਖੋ, ਹੈਂ?
ਹੂੰ
ਤੇ ਕਿਤੇ ਉਹਨਾਂ ਨੇ ਇਹ ਕਿਹਾ? ਉਹ ਤਾਂ ਆਪ ਪਰਮਾਤਮਾ ਦੇ ਭੇਜੇ ਹੋਏ ਦੂਤ ਸੀ ਭਗਵਾਨ ਰਾਮਚੰਦਰ, ਜੀਸਸ ਕ੍ਰਾਈਸਟ।
ਜੀ। ਉਹ ਆਪਣੇ ਦੁੱਖ ਕੱਟ ਲੈਂਦੇ ਜੇ ਮਤਲਬ।
ਉਹ ਫਿਰ ਜੇ ਉਹਨਾਂ ਨੇ ਦੁੱਖ ਨਹੀਂ ਕੱਟੇ ਆਪਦੇ, ਜੇ ਉਹਨਾਂ ਨੇ ਉਹ ਚਾਹੁੰਦੇ ਤਾਂ ਉਹ ਮਿਰੇਕਲ ਕਰ ਲੈਂਦੇ ਮੰਨ ਲਓ, ਤੇ ਫਿਰ it means ਕਿ ਮਨੁੱਖੀ ਜਾਮੇ 'ਚ ਜੇ ਕੋਈ ਆਇਆ ਤਾਂ ਦੁੱਖ ਤੇ ਸੁੱਖ ਦੋਵੇਂ ਨਾਲ ਚੱਲਣਗੇ।
ਹੂੰ ਜੀ ਜੀ।
ਤਾਂ ਤੁਹਾਡੇ ਲਈ ਆਲਟਰਨੇਟ ਹੋ ਸਕਦਾ ਜ਼ਿੰਦਗੀ 'ਚ।
ਹੂੰ
ਪਰ ਜੇ ਕੋਈ ਇਹ ਕਹੇ ਕਿ ਬਾਬਾ ਜੀ ਕੋਲੇ ਜਾਵਾਂਗੇ ਤੇ ਸਾਡੇ ਸਾਰੇ ਦੁੱਖ ਕੱਟੇ ਜਾਣਗੇ, ਦੁੱਖ ਤਾਂ ਬਾਬਾ ਆਪਦੇ ਨਹੀਂ ਕੱਟ ਸਕਿਆ।
ਹੂੰ
ਬਾਬੇ ਵਿਚਾਰੇ ਨੂੰ ਪਤਾ ਨਹੀਂ ਕਿਹੜਾ ਗੱਦੀ ਦਾ, ਕਿਸੇ ਦਾ ਵੀ, ਮੈਂ ਇਹਦੀ ਗੱਲ ਨਹੀਂ ਕਰਦਾ ਸੁਰਿੰਦਰ ਸਾਈਂ ਦੀ, ਮੈਂ ਤਾਂ ਨਾਰਮਲ ਸਾਰਿਆਂ ਬਾਰੇ ਜਿਹੜੇ ਇਹ ਦਾਅਵਾ ਕਰਦੇ ਆ।
ਜੀ ਜੀ।
ਰਾਮ ਰਹੀਮ ਜੇਲ੍ਹ 'ਚ ਬੈਠਾ ਹੈ, ਹੁਣ ਉਹ ਕਹਿਣ ਨੂੰ ਭਗਤ ਕਹੀ ਜਾਣ ਜੀ ਪਿਤਾ ਜੀ ਤਾਂ ਆਪਦੇ ਤੇ ਲੈ ਕੇ ਪਰਲੋ ਪੁਰਲੋ ਲਈ ਬੈਠੇ ਆ, ਪਰ ਇਹ ਦੁੱਖ ਹੀ ਹੈ, ਇਹ ਕਿੱਡਾ ਵੱਡਾ ਜੇਲ੍ਹ ਕੱਟਣੀ ਕੋਈ ਸੌਖੀ ਪਈ ਹੈ, ਜੇਲ੍ਹ ਦੀਆਂ ਰੋਟੀਆਂ ਖਾਣੀਆਂ।
ਹੂੰ ਹੂੰ ਜੀ। ਹਾਂ
ਦੂਜੇ ਕੁ ਦਿਨ ਪਰੋਲ ਲੈ ਕੇ ਵਿਚਾਰਾ ਬਾਹਰ ਆਉਂਦਾ। ਹੁਣ ਤਾਂ ਮੈਨੂੰ ਤਰਸ ਹੀ ਆਉਂਦਾ ਇਹਦੇ ਤੇ। ਉਹ ਕਹਿੰਦੇ ਕਿ ਉਹ ਚਾਬੀ ਫੜਾਤੀ ਉਹਨੇ ਜੇਲਰ ਨੇ ਵੀ ਤੇਰੀ ਸੈਟਿੰਗ ਤਾਂ ਹੈਗੀ ਹੈ, ਤੂੰ ਆਪੇ ਹੀ।
ਹਾਂ ਤੂੰ ਜਾਇਆ ਕਰ
ਉਹ ਕਹਿੰਦਾ ਮੈਨੂੰ ਰੋਜ਼ ਗੇਟ ਖੋਲ੍ਹਣਾ ਪੈਂਦਾ ਵੀ ਆਪ ਹੀ ਤੇਰੀ ਸੈਟਿੰਗ ਹੈ, ਵੀ ਤੂੰ ਵੀ ਤੁਹਾਡੀ ਮੌਜ ਹੈ ਵੀ ਬਲਾਤਕਾਰ ਵੀ ਕਰੋ, ਕਤਲ ਵੀ ਕਰੋ,
ਜੀ। ਨਹੀਂ, ਪਰ ਇਹਨਾਂ ਲਈ ਵੀ ਕਿਹੜੇ ਦੁੱਖ ਹੋਣੇ ਆ ਜੀ, ਅੰਦਰ ਵੀ ਸਹੂਲਤਾਂ ਪੂਰੀਆਂ ਹੀ ਹੁੰਦੀਆਂ ਨੇ।
ਹੋਣਗੀਆਂ। ਪਰ ਮੈਂ ਇਹ ਗੱਲ ਆਪਾਂ ਵਿਸ਼ੇ ਤੋਂ ਭਟਕੀਏ ਨਾ ਕਿ ਸਾਡੀ ਸੁਸਾਇਟੀ ਨੂੰ ਸਮਝਣਾ ਪਊਗਾ।
ਹਾਂ। ਹੂੰ ਜੀ
ਠੀਕ ਹੈ, ਤੁਸੀਂ ਜਾਓ, ਤੁਹਾਡੀ ਆਸਥਾ ਹੈ, ਥਾਵਾਂ ਤੇ ਜਾਂਦੇ ਹੋ, ਨਕੋਦਰ ਜਾਓ, ਤੁਸੀਂ ਕਿਤੇ ਵੀ ਜਾਓ, ਮੁੱਖ ਧਰਮ ਤੋਂ ਇਲਾਵਾ ਜਿੰਨੇ ਸੈਗਮੈਂਟਸ ਬਣੇ ਆ, ਇੱਕ ਤਾਂ ਸਾਡੇ ਪ੍ਰਮੁੱਖ ਧਰਮ ਨੇ, ਧਾਰਮਿਕ ਥਾਂ ਨੇ, ਇਸਲਾਮ ਦੇ, ਈਸਾਈ ਧਰਮ ਦੇ, ਹਨਾ?
ਜੀ। ਜੀ, ਸਿੱਖ।
ਹੁਣ ਉਹ ਆਹ ਵੀ ਡਰਾਮਾ ਕਰੀ ਜਾਂਦੇ ਆ ਜਿਹੜੇ ਵੀ ਅਸੀਂ ਕੈਂਸਰ ਮੁਕਾ ਤੀ, पहले बोलती नहीं थी, अब बोलने लगी ਉੱਚੀ ਸਾਰੀ। ਇਹ ਵੀ ਕੀ ਹੈ? ਡਰਾਮਾ ਹੀ ਹੈ ਇਹ। ਜੀ। ਪਰ ਇਹ ਹੈ ਕਿ ਇਹ ਸਾਰੇ ਧਰਮਾਂ 'ਚ ਹੀ ਨੇ, ਆਪਣੇ ਸਿੱਖ ਧਰਮ 'ਚ ਵੀ ਬਹੁਤ ਬੰਦੇ ਬੈਠੇ ਜਿਹੜੇ ਝੂਠ ਝਾਟ। ਆਹ ਇੱਕ ਇੰਟਰਵਿਊ ਕੀਤਾ ਸੀ ਆਪਾਂ, ਉਹ ਅੱਡ ਹੀ ਝੂਠ ਬੋਲੀ ਜਾਂਦਾ, ਮੈਂ ਤੁਹਾਡੇ ਚੋਂ ਭੂਤ ਕੱਢ ਦੂੰਗਾ। ਉਹ ਆਪਾਂ ਲੋਕਾਂ ਨੂੰ ਕਰਨਾ ਤਾਂ ਅਵੇਅਰ ਸੀ, ਉਹ ਭੂਤ।
ਤੇ ਇਹ ਸੀ ਜੀ ਅੱਜ ਦੀ ਵੀਡੀਓ। ਤੁਸੀਂ ਦੇਖਿਆ ਕਿ ਢੋਂਗੀ ਬਾਬੇ ਲੋਕਾਂ ਨੂੰ ਬੇਵਕੂਫ ਬਣਾਉਂਦੇ ਨੇ। ਇਨਸਾਨ ਦੀ ਅਕਲ ਕੰਮ ਕਰਦੀ ਏ। ਓ ਵੀਰੋ, ਇਹਨਾਂ ਢੋਂਗੀਆਂ ਬਾਬਿਆਂ ਤੋਂ ਬਚੋ। ਕਦੀ ਰਾਮ ਰਹੀਮ, ਕਦੀ ਇਹ ਸੁਰਿੰਦਰ ਸ਼ਾਹ, ਨਾ ਪਤਾ ਲੱਗਦਾ ਮੁਸਲਮਾਨ ਏ, ਨਾ ਪਤਾ ਲੱਗਦਾ ਇਹ ਸਿੱਖ ਏ, ਨਾਮ ਹੀ ਕੁਛ ਇਸ ਤਰ੍ਹਾਂ ਦਾ ਏ। ਲੋਕਾਂ ਨੂੰ ਬੇਵਕੂਫ ਬਣਾ ਰਹੇ ਨੇ। ਇੱਥੇ ਸਾਡੇ ਲਹਿੰਦੇ ਪੰਜਾਬ ਦੇ ਵਿੱਚ ਲੋਕ ਲੁੱਟੇ ਜਾਂਦੇ ਨੇ। ਕਦੀ ਸ਼ੁਫ ਸ਼ੁਫ ਵਾਲੀ ਸਰਕਾਰ ਤੇ ਕਦੀ ਕਿਹੜੀ ਸਰਕਾਰ ਆ ਕੇ ਲੁੱਟ ਕੇ ਅੱਗੇ ਹੁੰਦੀ ਏ। ਜੋ ਕਰ ਸਕਦਾ ਏ, ਉਹ ਰੱਬ ਕਰ ਸਕਦਾ ਏ। ਰੱਬ ਤੋਂ ਇਲਾਵਾ ਕੋਈ ਕੁਝ ਨਹੀਂ ਕਰ ਸਕਦਾ। ਅਗਰ ਇਹ ਐਡੇ ਹੀ ਪਹੁੰਚੇ ਹੋਏ ਬਾਬੇ ਨੇ, ਇਹ ਤੇ ਆਪਣਾ ਵਿਆਹ ਨਹੀਂ ਕਰ ਸਕਦੇ। ਵਿਆਹ ਹੋ ਜਾਏ, ਇਹਨਾਂ ਦੇ ਵਿਆਹ ਨਹੀਂ ਚੱਲ ਸਕਦੇ। ਮਰਨ ਤੋਂ ਬਾਅਦ ਇਹ ਆਪਣੀਆਂ ਕਬਰਾਂ ਤੋਂ ਇਹ ਮੱਖੀਆਂ ਨਹੀਂ ਉਡਾ ਸਕਦੇ। ਦੁਨੀਆ ਦੇ ਉੱਤੇ ਬਹਿ ਕੇ ਕਿਸਮਤ ਦੇ ਫੈਸਲੇ ਨਹੀਂ ਕਰ ਸਕਦੇ। ਕਿਸਮਤ ਦੇ ਫੈਸਲੇ ਰੱਬ ਨੇ ਲਿਖੇ ਨੇ ਤੇ ਜੋ ਰੱਬ ਨੇ ਲਿਖਿਆ ਏ, ਉਹੀ ਕੁਝ ਹੋਣਾ ਏ। ਜਿੰਨਾ ਮਰਜ਼ੀ ਜ਼ੋਰ ਲਾ ਲਓ। ਇਹਨਾਂ ਬਾਬਿਆਂ ਪਿੱਛੇ ਤੁਸੀਂ ਆਪਣਾ ਟਾਈਮ ਵੀ ਜ਼ਾਇਆ ਕਰਦੇ ਹੋ, ਆਪਣੇ ਪੈਸੇ ਵੀ ਜ਼ਾਇਆ ਕਰਦੇ ਹੋ। ਝੂਠੀਆਂ ਸੱਚੀਆਂ ਕਹਾਣੀਆਂ ਸੁਣਾ ਕੇ ਇਹ ਬਾਬੇ ਆਪਣੀ ਇੱਜ਼ਤ ਵਧਾਉਂਦੇ ਨੇ, ਆਪਣੇ ਅੱਗੇ ਬੰਦਿਆਂ ਨੂੰ ਝੁਕਾਉਂਦੇ ਨੇ। ਲਾਹਨਤ ਏ ਐਸੇ ਬਾਬਿਆਂ ਤੇ, ਜਿਹੜੇ ਬਾਬੇ ਆਪਣੇ ਦਰ ਤੇ ਲੋਕਾਂ ਨੂੰ ਸੱਦਦੇ ਨੇ। ਰੱਬ ਦੀ ਗੱਲ ਇਹ ਬਾਬੇ ਨਹੀਂ ਕਰਦੇ, ਇਹ ਬਾਬੇ ਆਪਣੀ ਗੱਲ ਕਰਨਗੇ, ਮੈਂ ਆਹ ਕਰਾਮਾਤ ਕਰਤੀ, ਮੈਂ ਆਹ ਚਮਤਕਾਰ ਕਰਤਾ। ਝੂਠ ਏ। ਅੱਜ ਦੇ ਟਾਈਮ ਤੇ ਫਰਾਡੀਏ ਬੈਠੇ ਨੇ, ਇਹਨਾਂ ਫਰਾਡੀਆਂ ਕੋਲੋਂ ਬਚੋ। ਤੁਹਾਡੇ ਅੱਗੇ ਹੱਥ ਜੋੜ ਕੇ ਬੇਨਤੀ ਕਰਨਾ, ਇਹਨਾਂ ਫਰਾਡੀਆਂ ਕੋਲੋਂ ਬਚੋ। ਐਸੀਆਂ ਐਸੀਆਂ ਗੁਸਤਾਖੀਆਂ, ਐਸੀਆਂ ਐਸੀਆਂ ਬੇਅਦਬੀਆਂ ਕਰਦੇ ਨੇ ਕਿ ਸ਼ਰਮ ਆਣੀ ਚਾਹੀਦੀ ਏ। ਤੇ ਇਹ ਸੀ ਜੀ ਅੱਜ ਦੀ ਵੀਡੀਓ। ਤੁਸੀਂ ਇਸ ਵੀਡੀਓ ਬਾਰੇ ਕੀ ਕਹਿਣਾ ਚਾਹੁੰਦੇ ਹੋ, ਜ਼ਰੂਰ ਕਮੈਂਟ ਕਰਕੇ ਦੱਸਿਆ ਜੇ। ਬਹੁਤ ਸ਼ੁਕਰੀਆ।